ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰਮੁਖ ਪਿਆਰਿਓ, ਇੱਕ ਜਨਮ ਹੈ ਤੇ ਇੱਕ ਮਰਨਾ ਹੈ। ਜਨਮ ਸਾਡਾ ਹੋ ਗਿਆ, ਮਰਨਾ ਰਹਿ ਗਿਆ। ਹੁਣ ਮਰਨਾ ਗੁਰਮੁਖ ਪਿਆਰਿਓ ਅਸੀਂ ਸਿੱਖਣਾ ਹੁੰਦਾ ਹੈ। ਦੋ ਤਰ੍ਹਾਂ ਦਾ ਮਰਨਾ ਹੁੰਦਾ ਹੈ। ਇੱਕ ਤਾਂ ਜਦੋਂ ਕਿਸੇ ਜੀਵ ਦਾ ਇਸ ਸਰੀਰ ਵਿੱਚ ਸਮਾਂ ਪੂਰਾ ਹੋ ਜਾਂਦਾ ਹੈ, ਉਹਨੂੰ ਜਮਦੂਤ ਲੈ ਕੇ ਜਾਂਦੇ ਨੇ ਸੁਰਤੀ ਨੂੰ ਖਿੱਚ ਕੇ ਸਰੀਰ ਵਿੱਚੋਂ, ਬੜਾ ਦਰਦ ਹੁੰਦਾ ਹੈ। ਇੱਕ ਦੂਸਰਾ ਮਰਨਾ ਹੁੰਦਾ ਆਪਣੇ ਆਪ ਮਰਨਾ, ਸ਼ਬਦ ਦੇ ਨਾਲ ਸਿਮਰਨ ਕਰਕੇ। ਮਹਾਰਾਜ ਕਹਿੰਦੇ, ਸ਼ਬਦ ਮਰੇ ਤਿਸ ਸਦਾ ਆਨੰਦ, ਸਤਿਗੁਰ ਭੇਟੇ ਗੁਰ ਗੋਬਿੰਦ, ਨਾ ਫਿਰ ਮਰੇ ਨਾ ਆਵੇ ਜਾਏ, ਪੂਰੇ ਗੁਰ ਤੇ ਸੱਚ ਸਮਾਏ। ਸ਼ਬਦ ਦੇ ਨਾਲ ਮਰਨਾ, ਸਿਮਰਨ ਕਰਕੇ ਇਸ ਸੰਸਾਰ ਨੂੰ ਭੁੱਲਣਾ, ਸੰਸਾਰ ਨੂੰ ਟੋਟਲੀ ਭੁੱਲ ਜਾਣਾ ਹੀ ਮਰਨਾ ਹੈ। ਅਚੇਤ ਅਵਸਥਾ, ਅਪੁਰ ਅਵਸਥਾ, ਚੌਥਾ ਪਦ ਸੁੰਨ ਅਵਸਥਾ। ਉੱਥੇ ਜੇ ਅਸੀਂ ਆਪ ਜਾਣਾ ਸਿੱਖ ਲਈਏ, ਤਰੀਕਾ ਉਹੀ ਹੈ, ਨੇਤਰ ਬੰਦ ਕਰਕੇ ਜਦੋਂ ਸਵਾਸ ਅੰਦਰ ਜਾਂਦਾ ਵਾਹੇ ਕਹਿਣਾ, ਜਦੋਂ ਬਾਹਰ ਜਾਂਦਾ ਗੁਰੂ ਕਹਿਣਾ, ਵਾਹਿਗੁਰੂ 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 ਵਾਹਿਗੁਰੂ। ਆਪਣੀ ਆਵਾਜ਼ ਨੂੰ ਧਿਆਨ ਨਾਲ ਸੁਣੀ ਜਾਣਾ। ਹੌਲੀ ਹੌਲੀ ਕੀ ਹੋਏਗਾ, ਤੁਸੀਂ ਸੰਸਾਰ ਨੂੰ ਭੁੱਲ ਜਾਓਗੇ, ਹੌਲੀ ਹੌਲੀ ਸਰੀਰ ਨੂੰ ਵੀ ਭੁੱਲ ਜਾਓਗੇ, ਸਾਰਾ ਕੁਝ ਭੁੱਲ ਜਾਓਗੇ। ਅਚੇਤ ਅਵਸਥਾ, ਅਪੁਰ ਅਵਸਥਾ, ਸੁੰਨ ਅਵਸਥਾ ਆ ਜਾਂਦੀ ਹੈ। ਚੌਥਾ ਪਦ ਵੀ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੋਇਆਂ ਜਿਤ ਘਰ ਜਾਈਏ ਤਿਤ ਜੀਵੰਦਿਆਂ ਮਰ ਮਾਰ, ਅਨਹਦ ਸ਼ਬਦ ਸੁਹਾਵਣੇ ਪਾਈਓ ਗੁਰ ਵਿਚਾਰ, ਅਨਹਦ ਬਾਣੀ ਪਾਈਓ ਹਉਮੈ ਹੋਏ ਵਿਨਾਸ਼। ਜਿਸ ਘਰ ਭਾਈ ਤੁਸੀਂ ਮਰ ਕੇ ਜਾਣਾ ਭਾਈ, ਉੱਥੇ ਜਿਉਂਦੇ ਜੀ ਜਾ ਕੇ ਤੁਸੀਂ ਉਸ ਇਲਾਕੇ ਨੂੰ ਦੇਖੋ। ਜੇ ਤੁਸੀਂ ਆਪਣੇ ਆਪ ਉਸ ਜਗ੍ਹਾ 'ਤੇ ਚਲੇ ਗਏ ਤੇ ਫਿਰ ਤੁਹਾਨੂੰ ਲਾਸਟ ਸਮੇਂ ਜਮਦੂਤ ਨਹੀਂ ਲੈ ਕੇ ਜਾਣਗੇ, ਤੁਸੀਂ ਆਪਣੇ ਆਪ ਹੀ ਚਲੇ ਜਾਓ। ਹੁਣ ਗੁਰਮੁਖ ਪਿਆਰਿਓ, ਮਰਨੇ ਤੇ ਸਾਰਾ ਸੰਸਾਰ ਡਰਦਾ, ਮਰਨੇ ਤੇ ਜਗਤ ਡਰੇ, ਜੀਵਿਆ ਲੋੜ ਸਭ ਕੋਈ। ਸਾਰੇ ਜਿਉਂਦਾ ਰਹਿਣਾ ਚਾਹੁੰਦੇ, ਮਰਨਾ ਨਹੀਂ ਕੋਈ ਚਾਹੁੰਦਾ। ਅਸੀਂ ਮਰਨਾ ਸਿੱਖਣਾ ਹੁੰਦਾ, ਜਿਹੜਾ ਸਿੱਖ ਲੈਂਦਾ ਉਹਨੂੰ ਸੰਤ ਕਹਿੰਦੇ ਆ, ਗੁਰਮੁਖ ਕਹਿੰਦੇ ਆ। ਸੰਤ ਦਾ ਮਾਰਗ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਜੇ ਆਪਣੇ ਆਪ ਅਸੀਂ ਸਿਮਰਨ ਕਰਕੇ ਉਸ ਜਗ੍ਹਾ 'ਤੇ ਚਲੇ ਜਾਂਦੇ ਜਿੱਥੇ ਜੀਵ ਮਰ ਕੇ ਜਾਂਦਾ, ਤੇ ਇਹਨੂੰ ਸੰਤ ਕਹਿੰਦੇ ਆ। ਜਿਹੜੇ ਦੂਸਰੇ ਸੰਸਾਰੀ ਜਿਨ੍ਹਾਂ ਨੂੰ ਜਮਦੂਤ ਲੈ ਕੇ ਜਾਂਦੇ ਨੇ, ਉਹ ਭਾਈ ਆਪਣੇ ਆਪ ਨਹੀਂ ਜਾਂਦੇ, ਉਹਨਾਂ ਨੂੰ ਮਨਮੁਖ ਕਹਿੰਦੇ, ਮੂਰਖ ਸਾਕਤ ਕਹਿੰਦੇ ਆ। ਸੋ ਗੁਰਮੁਖ ਪਿਆਰਿਓ, ਅਸੀਂ ਆਪਣੇ ਆਪ ਉਸ ਜਗ੍ਹਾ 'ਤੇ ਜਾਣਾ, ਮਰਨਾ ਸਿੱਖਣਾ ਹੁੰਦਾ। ਜਿਹੜਾ ਕੰਮ ਅਸੀਂ ਸਿੱਖ ਲੈਂਦੇ ਉਹਨੂੰ ਕਰਨਾ ਫਿਰ ਬੜਾ ਸੌਖਾ ਹੋ ਜਾਂਦਾ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਗੁਰਮੁਖ ਪਿਆਰਿਓ, ਕੋਸ਼ਿਸ਼ ਕਰਨੀ ਹੈ, ਅਸੀਂ ਮਰਨਾ ਸਿੱਖਣਾ ਹੈ, ਸਿਮਰਨ ਕਰਕੇ ਇਸ ਸੰਸਾਰ ਨੂੰ ਭੁੱਲਣਾ, ਅਚੇਤ ਅਵਸਥਾ ਵਿੱਚ ਜਾਣਾ ਹੈ ਔਰ ਆਪਣਾ ਜੀਵਨ ਸਫਲ ਕਰਨਾ। ਉੱਥੇ ਜਾ ਕੇ ਪਹਿਲਾਂ ਸਾਨੂੰ ਸ਼ਬਦ ਸੁਣਦੇ ਨੇ, ਉਸ ਤੋਂ ਬਾਅਦ ਸਾਨੂੰ ਦਿਖਣਾ ਸ਼ੁਰੂ ਹੋ ਜਾਂਦਾ ਹੈ, ਫਿਰ ਉੱਥੇ ਅਸੀਂ ਚੱਲਣਾ ਫਿਰਨਾ ਸ਼ੁਰੂ ਕਰ ਦਿੰਦੇ ਹਾਂ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।